ਇੰਡਸਟਰੀ ਦੇ ਬੜੇ ਉੱਘੇ ਸਾਡੇ ਹੈਗੇ ਨੇ ਅ, ਉਦਮੀ, ਇੰਡਸਟਰੀ ਦੇ ਇੰਡਸਟਰੀਲਿਸਟ ਹੈਗੇ ਐਸੋਸੀਏਸ਼ਨ ਦੇ, ਇਹਨਾਂ ਦਾ ਬੜਾ ਨਾਮ ਹੈ ਔਰ ਇਹ ਕਈ ਸਾਲਾਂ ਤੋਂ ਬੈਂਕਿੰਗ ਕਰ ਰਹੇ ਨੇ। ਲੇਕਿਨ ਹੁਣ ਦੀ ਜਿਹੜੀ ਇਹਨਾਂ ਦਾ ਬੈਂਕਿੰਗ ਐਕਸਪੀਰੀਅੰਸ ਹੈ, ਇਹ ਸੱਚਮੁੱਚ ਬਹੁਤ ਜ਼ਿਆਦਾ ਇਹਦੇ ਲਈ ਸਾਨੂੰ ਸੈਟਬੈਕ ਪਹੁੰਚੀ ਹੈ। ਔਰ ਜਿਹੜਾ ਇਹਨਾਂ ਦਾ ਕੇਸ ਹੈ, ਇੱਕ typical ignorance and negligence on the part of bank ਹੈ, ਕੋਟਕ ਮਹਿੰਦਰਾ ਬੈਂਕ, ਜਿਹਦੇ ਵਿੱਚ ਜਿਹ- ਜਿਹਦਾ ਜੋ ਇਹਨਾਂ ਨੇ ਸਾਡੇ ਇੰਡਸਟਰੀਲਿਸਟ ਭਰਾ ਨਾਲ ਕੀਤਾ ਹੈ, ਇਹ ਬਹੁਤ ਜ਼ਿਆਦਾ ਨਿੰਦਾਯੋਗ ਕੰਮ ਹੈ। ਔਰ ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਬੈਂਕ ਵਾਲੇ ਆਪਣੀ ਗਲਤੀ ਵੀ ਮੰਨ ਗਏ ਨੇ ਅੱਜ ਅੱਜ ਦੀ ਮੀਟਿੰਗ ਤੋਂ ਬਾਅਦ ਇਹਨਾਂ ਨਾਲ ਔਰ ਲੇਕਿਨ ਜੋ ਇਹਨਾਂ ਨਾਲ ਵਾਪਰਿਆ ਹੈ, ਜੋ ਇਹਨਾਂ ਦਾ ਨੁਕਸਾਨ ਹੋਇਆ ਹੈ, ਉਹਦੀ ਭਰਪਾਈ ਕਰਨੀ ਬੜੀ ਮੁਸ਼ਕਲ ਹੈ। ਤੇ ਅਸੀਂ ਇਹ ਉਮੀਦ ਲਗਾਉਂਦੇ ਹਾਂ ਕਿ ਹੁਣ ਪੁਲਿਸ ਦੇ ਵਿੱਚ ਕੇਸ ਹੈ, ਪੁਲਿਸ ਨੂੰ ਅਸੀਂ ਕੰਪਲੇਂਟ ਕੀਤੀ ਹੈ। ਸਾਰੇ ਇੰਡਸਟਰੀ ਦੇ ਜਿਹੜੇ ਬ- ਬ- ਜਿੰਨੇ ਵੀ ਹੈਗੇ ਨੁਮਾਇੰਦੇ ਇੰਡਸਟਰੀ ਦੇ ਵਿੱਚ ਜਾ ਕੇ ਪੁਲਿਸ ਨੂੰ ਕੰਪਲੇਂਟ ਕਰਕੇ ਆਏ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਬੈਂਕ ਦੇ ਅਗੇਂਸਟ ਇੱਕ ਬਹੁਤ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਦਾ ਬੈਂਕਿੰਗ ਲਾਇਸੈਂਸ ਕੈਂਸਲ ਹੋਣਾ ਚਾਹੀਦਾ ਹੈ। ਸਾਡਾ ਅਗਰ ਅਸੀਂ ਓਵਰਆਲ ਇਸ ਚੀਜ਼ ਨੂੰ ਚੈੱਕ ਕਰੀਏ ਤਾਂ ਬੈਂਕਿੰਗ ਦੇ ਵਿੱਚ ਐਮਐਸਐਮਈ ਸਪੈਸ਼ਲੀ ਬਹੁਤ ਵੱਡੀ ਹੋ ਰਹੀ ਹੈ, ਬਹੁਤ ਵੱਡੀ ਉਹਨਾਂ ਨੂੰ ਮਾਰ ਪੈਂਦੀ ਹੈ, ਕਿਉਂਕਿ ਬੈਂਕ ਜਦੋਂ ਲੋੜ ਹੁੰਦੀ ਹੈ ਉਦੋਂ ਆਪਣੇ ਹੱਥ ਖਿੱਚ ਲੈਂਦਾ। ਔਰ ਜਦੋਂ ਜੋ ਇਹਨਾਂ ਦੇ ਤਾਈਪਾਨ ਐਕਸਪੋਰਟ ਵਾਲਿਆਂ ਨਾਲ ਜੋ ਅੱਜ ਵਾਪਰਿਆ, ਇਹ ਅਕਸਰ ਰੂਟੀਨ ਮੈਟਰ ਹੋ ਗਿਆ ਅੱਜਕੱਲ੍ਹ। ਬੈਂਕ ਆਪਣਾ ਆਪਣੀ ਨ- ਨਲਾਇਕੀ, ਆਪਣੀ ਕਮਜ਼ੋਰੀ ਛੁਪਾਉਣ ਦੇ ਲਈ ਜਿਹੜਾ ਅਕਾਊਂਟ ਹੋਲਡਰ ਹੈ ਉਹਦੇ ਉੱਪਰ ਸਾਰਾ ਨਜ਼ਲਾ ਗਿਰਦਾ ਹੈ ਔਰ ਇਹ ਇੱਕ ਰੂਟੀਨ ਮੈਟਰ ਬਣ ਗਿਆ ਹੈ। ਅਸੀਂ ਅਗਰ ਓਵਰਆਲ ਚੈੱਕ ਕਰੀਏ ਕਿ ਸੀਜੀਟੀਐਮਐਸਈ ਫੀ ਹੈ, ਸੀਜੀਟੀਐਮਐਸਈ ਜਿਹੜੀ ਸਕੀਮ ਦੇ ਵਿੱਚ ਵਿਦਆਊਟ ਕੋਲੈਟਰਲ ਵੀ ਜਿਹੜੇ ਕੇਸ ਹੈ, ਉਹ ਵੀ ਬੈਂਕਸ ਉਦਾਂ ਹੀ ਵਾਪਰ ਦਿੰਦੇ ਨੇ। ਉਹ ਅਗਰ ਇਨ ਰਿਐਲਿਟੀ ਚੈੱਕ ਕਰੀਏ ਕਿ not even one percent people have availed the facilities which R B I has given the banks to the schemes which R B I has given that banks should avail those uh, uh, give the the facility to the consumers. ਕੁਝ ਵੀ ਬੈਂਕ ਵਾਲੇ ਸਾਨੂੰ ਜਦੋਂ ਲੋੜ ਪੈਂਦੀ ਉਦੋਂ ਹੱਥ ਖਿੱਚਦੇ ਆ। ਅੱਜ ਦਾ ਜਿਹੜਾ ਇਹਨਾਂ ਦਾ ਤਾਈਪੈਨ ਐਕਸਪੋਰਟ ਵਾਲਿਆਂ ਨਾਲ ਜੋ ਹੋਇਆ ਵਾ, ਅਸੀਂ ਇਹ ਚਾਹ ਰਹੇ ਹਾਂ ਵੀ ਇਹਨਾਂ ਦਾ ਇਹਨਾਂ ਇਹ ਇੱਕ ਮਾਨਹਾਨੀ ਦਾ ਮੁਕੱਦਮਾ ਕਰਨ, ਜੋ ਇਹਨਾਂ ਦਾ ਮਾਲੀ ਤੌਰ ਤੇ ਲਾਸ ਹੋਇਆ, ਜੋ ਇਹਨਾਂ ਦੀ ਰੈਪੂਟੇਸ਼ਨ ਦਾ ਨੁਕਸਾਨ ਹੋਇਆ ਹੈ, ਔਰ ਜੋ ਇਹਨਾਂ ਦੇ prestigious customers, for the last thirty years they are in this trade, ਤੀਹ ਸਾਲ ਤੋਂ ਜੋ ਜੋ ਉਹਨਾਂ ਦੇ ਕਸਟਮਰਸ ਨਾਲ ਸਾਖ ਬਣੀ ਬਣਾਈ ਸੀ, ਉਹਦਾ ਇਹਨਾਂ ਨੂੰ ਬਹੁਤ ਜ਼ਿਆਦਾ ਹਰਜਾਨਾ ਭੁਗਤਣਾ ਪਿਆ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਐਕਸ਼ਨ ਲਵੇ ਔਰ ਇਹਨਾਂ ਨੂੰ ਆਪਣਾ ਦੇ ਕਸਟਮਰਸ ਦੀ ਜਿਹੜੀ ਸਾਖ ਦਾ ਨੁਕਸਾਨ ਹੋਇਆ ਵਾ, ਉਹਦਾ ਵੀ ਭਰਪਾਈ ਕਰਕੇ ਦੇਵੇ ਔਰ ਪੁਲਿਸ ਐਸਾ ਐਕਸ਼ਨ ਲਵੇ ਜਿਹੜਾ ਕਿ ਬਾਕੀ ਬੈਂਕਸ ਦੇ ਲਈ ਇੱਕ ਮਿਸਾਲ ਬਣ ਕੇ ਆਵੇ ਔਰ ਬੈਂਕਸ ਜਿਹੜੇ ਨੇ ਉਹ ਇਸ ਤਰ੍ਹਾਂ ਦੀ ਆਪਣਾ ਹੱਥ ਖਿੱਚਣ ਤੋਂ ਪਹਿਲੇ ਚਾਰ ਵਾਰ ਸੋਚਣ। ਬੈਂਕਸ ਨੂੰ ਆਰਬੀਆਈ ਨੇ ਬੜੀ ਕਲੀਅਰ ਗਾਈਡਲਾਈਨਸ ਦਿੱਤੀਆਂ ਹੋਈਆਂ ਹੈ ਕਿ ਲੋੜ ਪੈਣ ਤੇ ਕੰਪਨੀਜ਼ ਨੂੰ, ਫਰਮਸ ਨੂੰ ਸਪੋਰਟ ਲੈਂਡ ਕਰਨੀ ਹੈ, ਸਪੈਸ਼ਲੀ ਉਹਨਾਂ ਨੂੰ ਜਿਹੜੇ ਐਮਐਸਐਮਈ ਦੇ ਜਿਹੜੇ ਸੈਕਟਰ ਹੈਗਾ, ਉਹਨਾਂ ਨੂੰ ਜਦੋਂ ਲੋੜ ਪੈਂਦੀ ਹੈ, ਬੈਂਕਸ ਨੂੰ ਜੋ ਇਹ ਹਦਾਇਤ ਹੈ ਕਿ ਉਹਨਾਂ ਨੂੰ ਸਪੋਰਟ ਦੇਣ, ਉਹਨਾਂ ਨੂੰ ਇੱਕ ਟਾਈਮ ਫਰੇਮ ਦੇਣ। ਇੱਥੇ ਉਲਟਾ ਹਿਸਾਬ ਹੋਇਆ ਕਿ ਇਹਨਾਂ ਦੇ ਬੈਂਕ ਦੇ, ਇਹਨਾਂ ਦੇ ਅਕਾਊਂਟ ਦੇ ਵਿੱਚੋਂ ਪੈਸਾ ਖਿੱਚ ਕੇ ਉਹਨਾਂ ਨੇ ਆਪਣੀ ਆਪਣੇ ਜਿਹੜੇ ਹੈਗੇ ਦੂਸਰੇ ਅਕਾਊਂਟ 'ਚ ਟ੍ਰਾਂਸਫਰ ਕੀਤਾ, ਜਿਹੜਾ ਬਹੁਤ ਨਿੰਦਾਯੋਗ ਵਾਲਾ ਕੰਮ ਹੈ। ਅਸੀਂ ਫੇਰ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਔਰ banking authority, we are going to lodge the complaint with R B I also ਕਿ ਇਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ।
ਕੀ ਨਾਮ ਹੈ?
ਦਵਿੰਦਰ ਸਿੰਘ ਬੇਦੀ।
ਹਾਂਜੀ।
ਕੰਪਨੀ ਦਾ ਨਾਮ ਹੈ ਪਾਈਪਲਾਈਨ ਐਕਸਪੋਰਟ ਪ੍ਰਾਈਵੇਟ ਲਿਮਟਿਡ। ਹਾਂਜੀ। ਇਹ ਫੋਕਲ ਪੁਆਇੰਟ 'ਚ ਹੈ, ਹੰਡਰਡ ਪਰਸੈਂਟ ਐਕਸਪੋਰਟ ਯੂਨਿਟ ਹੈ। ਇਹਦੇ ਵਿੱਚ ਅਸੀਂ ਇੱਕ ਪ੍ਰਾਈਵੇਟ ਬੈਂਕ ਨਾਲ ਵਪਾਰ ਕਰਦੇ ਹਾਂ, ਜਿਹਦੇ 'ਚ ਸਾਨੂੰ ਫਾਰਵਰਡ ਕੰਟਰੈਕਟ ਬੁੱਕ ਕਰਕੇ ਚੱਲਦੇ ਹਾਂ। ਬੈਂਕ ਦਾ ਨਾਮ ਹੈ ਕੋਟਕ ਮਹਿੰਦਰਾ ਬੈਂਕ। ਇਹਨਾਂ ਨਾਲ ਅਸੀਂ ਫਾਰਵਰਡ ਕੰਟਰੈਕਟ ਬੁੱਕ ਕਰਕੇ ਚੱਲਦੇ ਹਾਂ, ਜਿਹਦੇ ਵਿੱਚ ਅਸੀਂ ਸਾਲ-ਸਾਲ ਦੇ ਕੰਟਰੈਕਟ ਨਾਲ ਬੁੱਕ ਕਰਦੇ ਹਾਂ। ਉਹਦੇ ਵਿੱਚ ਕੀ ਸੀਗਾ ਜੀ, ਇਨ ਬਿਟਵੀਨ ਈਰਾਨ ਤੇ ਉਹਦੀ ਵਾਰ ਲੱਗ ਗਈ ਇਜ਼ਰਾਈਲ ਦੀ, ਉਹਦੇ ਨਾਲ ਕਰੰਸੀ ਥੋੜੀ ਸ਼ੂਟ ਅਪ ਹੋ ਗਈ। ਸਾਡੀ ਉਹਦੇ ਵਿੱਚ ਇੱਕ ਲਿਮਿਟ ਬਣੀ ਹੋਈ ਹੈ ਕੋਟਕ ਬੈਂਕ ਦੇ ਵਿੱਚ। ਅਸੀਂ ਆਪਣੀ ਐਫ ਡੀ ਦੇ ਕੇ ਲਿਮਿਟ ਬਣਾਈ ਹੈ, ਜਿਹਦੇ ਨਾਲ ਅਸੀਂ ਟਾਈਮ ਟੂ ਟਾਈਮ ਜਿਹੜੇ ਕੰਟਰੈਕਟ ਨੇ ਬੁੱਕ ਕਰਦੇ ਹਾਂ। ਅਸੀਂ ਜਿਹੜੇ ਕੰਟਰੈਕਟ ਇਹਨਾਂ ਤੋਂ ਬੁੱਕ ਕਰਦੇ ਹਾਂ, ਉਹਨਾਂ ਦੀ ਜਿਹੜੀ ਡਿਲੀਵਰੀ ਹੈ ਉਹ ਇੱਕ ਸਾਲ ਦੀ ਹੈ, ਜਿਹੜੀ ਅਗਲੇ ਸਾਲ ਦੋ ਹਜ਼ਾਰ ਛੱਬੀ 'ਚ ਫਾਈਨਲਾਈਜ਼ ਹੋਣੀ ਸੀ। ਤੇ ਉਹਦੇ ਵਿੱਚ ਕੀ ਹੈ, ਉਹਦੇ ਵਿੱਚ ਇਹਨਾਂ ਨੇ ਐਮ ਟੂ ਐਮ ਸਾਨੂੰ ਮਾਰਜਨ ਮੰਗ ਲਿਆ ਵੀ ਇਹਦੇ ਵਿੱਚ ਸਾਨੂੰ ਮਾਰਜਨ ਚਾਹੀਦਾ ਤੇ ਮਾਰਜਨ ਦਿਓ। ਇਹਨਾਂ ਨੇ ਸਾਨੂੰ ਵੀਹ ਤਰੀਕ ਨੂੰ ਵਿਜ਼ਿਟ ਕੀਤਾ। ਅਸੀਂ ਬੈਂਕ ਨੂੰ ਵੀਹ ਤਰੀਕ ਨੂੰ ਦੋ ਕਰੋੜ ਪੰਜਾਹ ਲੱਖ ਰੁਪਏ ਦਾ ਮਿਊਚੁਅਲ ਫੰਡ ਆਪਣਾ ਪਲੱਜ ਕਰਵਾਤਾ ਔਰ ਬੈਂਕ ਨੇ ਤਿੰਨ ਵੱਜ ਕੇ ਪੰਜਾਹ ਮਿੰਟ ਤੇ ਕੋਟਕ ਸਿਕਿਉਰਿਟੀ ਚੋਂ ਮੇਰਾ ਮਿਊਚੁਅਲ ਫੰਡ ਪਲੱਜ ਕਰ ਲਿਆ, ਜਿਹਦੇ ਪ੍ਰੂਫ ਵੀ ਹੈ ਸਾਰੇ, ਉਹਨਾਂ ਦੇ ਨਾਮ ਦੇ ਉੱਤੇ ਪਲੱਜ ਕੀਤੇ ਹੋਏ ਬੋਲਦੇ ਨੇ। After that I just receive the mail. ਇਹਨਾਂ ਦੀ ਇੱਕ ਮੈਨੂੰ ਮੇਲ ਆਉਂਦੀ ਹੈ ਸਵੇਰੇ ਵੀ ਅਸੀਂ ਇੱਕ ਰਾਤ ਨੂੰ ਮੇਲ ਆਈ ਹੈ, ਹੁਣ ਇੱਕ ਵੱਜ ਕੇ ਪੰਤਾਲੀ ਮਿੰਟ ਤੇ ਮੈਂ ਜਾਗ ਨਹੀਂ ਰਿਹਾ। ਮੈਂ ਸਵੇਰੇ ਮੇਲ ਚੈੱਕ ਕੀਤੀ ਤਾਂ ਆਈ ਕਾਲ ਦੈਮ ਕਿ ਤੁਸੀਂ ਇਹ ਬਲੰਡਰ ਕੀ ਕਰਤਾ ਸਾਡੇ ਨਾਲ? ਉਹ ਕਹਿੰਦੇ ਜੀ ਸਾਡੇ ਕੋਲ ਕੋਈ ਜਵਾਬ ਨਹੀਂ ਹੈ। ਅਸੀਂ ਬੈਂਕ ਦੇ ਹਾਇਰ ਅਥਾਰਟੀ ਤੋਂ ਵੀ ਜਵਾਬ ਮੰਗ ਰਹੇ ਹਾਂ, ਉਹਨਾਂ ਕੋਲ ਕੋਈ ਜਵਾਬ ਨਹੀਂ। They are not giving me any satisfactory answer, ਕੁਝ ਵੀ ਨਹੀਂ।
ਸਰ, ਕੋਈ ਮਾਮਲਾ ਦਰਜ ਕਰਾਇਆ ਤੇ ਹੁਣ ਕੀ?
ਅਸੀਂ ਫਿਰ ਹਾਰ ਕੇ ਸੀਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਹੈ ਕਿ ਸਾਡੇ ਨਾਲ ਆ ਧੋਖਾਧੜੀ ਬੈਂਕ ਨੇ ਕੀਤੀ ਹੈ। ਸਫੀਸ਼ੀਐਂਟ ਮਾਰਜਨ ਦੇਣ ਦੇ ਬਾਅਦ ਵੀ ਉਹਨਾਂ ਦੇ ਬੰਦੇ ਸਾਡੇ ਕੋਲ ਬੈਠ ਕੇ ਸਾਰੇ ਮਾਰਜਨ ਲਿਜਾਣ ਦੇ ਬਾਅਦ ਫਿਰ ਸਾਡੇ ਨਾਲ ਇਹ ਕੰਮ ਕਰਤਾ, ਸਾਨੂੰ ਨਹੀਂ ਪਤਾ।
ਹਾਇਰ ਅਥਾਰਟੀ ਬੈਂਕ ਦੇ ਨਾਲ ਕੋਈ ਗੱਲਬਾਤ ਕੋਈ?
ਹਾਇਰ ਅਥਾਰਟੀ ਨਾਲ ਗੱਲ ਹੋਈ ਹੈ ਜੀ, ਉਹ ਅਸੀਂ ਕਹਿੰਦੇ ਤੁਹਾਨੂੰ ਅਸੀਂ ਥੋੜੇ ਦਿਨਾਂ 'ਚ ਦੱਸਦੇ ਹਾਂ। ਜਦੋਂ ਥੋੜੇ ਦਿਨਾਂ 'ਚ ਉਹਨਾਂ ਦੀ ਕਾਲ ਆਉਂਦੀ ਹੈ, ਉਹ ਕਹਿੰਦੇ ਜੀ ਇਦਾਂ ਵੀ ਤੁਸੀਂ ਤਾਂ ਪੈਸੇ ਜਮ੍ਹਾਂ ਕਰਾਓ। ਮੈਂ ਕਿਹਾ ਜੀ ਸਾਡਾ ਕਸੂਰ?
ਤੁਹਾਡੇ ਕਹਿਣ ਦੇ ਮੁਤਾਬਿਕ ਅਸੀਂ ਪੂਰੇ ਫੰਡ ਤੁਹਾਨੂੰ ਹੰਡਰਡ ਪਰਸੈਂਟ ਤੁਹਾਨੂੰ ਸਿਕਿਉਰਡ ਕਰਤਾ। After that there is no right to cut the contract.
ਤੁਹਾਡੀ ਕੋਈ ਪ੍ਰੀ ਮੈਚੁਰ ਜਿਹੜੀ ਕੋਈ ਐਫ ਡੀ ਵੀ ਤੁਸੀਂ ਦੱਸ ਰਹੇ ਹੋ ਕਿ ਉਹ ਜਿਹੜੀ
ਮੇਰੀ ਦੋ ਕਰੋੜ ਤਿੰਨ ਲੱਖ ਰੁਪਏ ਦੀ ਐਫ ਡੀ ਪਈ ਸੀ। ਇਹਨਾਂ ਨੇ ਬਾਈ ਤਰੀਕ ਨੂੰ ਮੇਰੀ ਐਫ ਡੀ ਮੇਰੇ ਅਕਾਊਂਟ 'ਚ ਪਾ ਕੇ, ਸਾਰੇ ਅਕਾਊਂਟ ਫਰੀਜ਼ ਕਰਕੇ ਮੇਰੇ ਅਕਾਊਂਟ 'ਚੋਂ ਸਾਰੇ ਪੈਸੇ ਆਪਣੇ ਕੋਲ ਲੈ ਕੇ ਚਲੇ ਗਏ। ਔਰ now they are just threatening me ਕਿ ਜਿਹੜੇ ਮੈਂ ਇਹਨਾਂ ਨੂੰ ਵੀਹ ਤਰੀਕ ਨੂੰ ਆਪਣੇ ਮਾਰਜਨ ਪਲੇਜ ਕੀਤੇ ਹੋਏ ਸੀਗੇ, ਉਹ ਕਹਿੰਦੇ ਜੀ ਹੁਣ ਅਸੀਂ ਵੀ ਉਹ ਵੀ ਤੋੜ ਲਾਂਗੇ, ਨਹੀਂ ਤਾਂ ਪੈਸੇ ਜਮ੍ਹਾਂ ਕਰਾਓ।
ਅੱਗੇ ਤੁਹਾਡੀ ਹੁਣ ਕੀ ਮੰਗ ਹੈਗੀ ਹੈ ਕਿ ਤੁਸੀਂ ਆਪਣਾ ਜਿਹੜਾ ਅ, ਅ, ਤੁਹਾਡਾ ਜਿਹੜਾ ਅ, ਉਹ ਸੀਗਾ ਅ, ਉਸ ਨੂੰ ਰੀਨਿਊ ਕਰਨਾ ਚਾਹੁੰਦੇ ਹੋ ਜਾਂ ਫਿਰ ਦੁਬਾਰਾ ਜੋ
ਸਾਡਾ ਪੈਸਾ ਵਾਪਸ ਦਵਾਇਆ ਜਾਏ, ਬੈਂਕ ਦਾ ਲਾਇਸੈਂਸ ਕੈਂਸਲ ਕੀਤਾ ਜਾਏ।
ਅਸੀਂ ਬੈਂਕ ਨੂੰ ਵੀ ਇਹ ਵੀ ਕਿਹਾ ਕਿ ਤੁਸੀਂ ਇਹਨੂੰ ਰੀਨਿਊ ਕਰ ਲਓ। ਕਹਿੰਦੇ ਜੀ ਇਹ ਹੋਣਾ ਨਹੀਂ। ਮੈਂ ਕਿਹਾ ਹੋਣਾ ਨਹੀਂ ਤਾਂ ਸਾਡੇ ਸਾਨੂੰ ਪੈਸੇ ਵਾਪਸ ਦਿੱਤੇ ਜਾਣ, ਜਿਹ 'ਚ ਸਾਡਾ ਕੋਈ ਮਤਲਬ ਕਸੂਰ ਨਹੀਂ ਹੈ।
ਔਰ ਇਹੋ ਜਿਹੇ ਬੈਂਕ ਜਿਹੜਾ ਧੱਕਾ ਕਰ ਰਿਹਾ, ਇਹਦਾ ਲਾਇਸੈਂਸ ਕੈਂਸਲ ਕੀਤਾ ਜਾਏ, ਕੈਂਸਲ ਕੀਤਾ ਜਾਏ, ਧੱਕਾਸ਼ਾਹੀ ਨਹੀਂ ਹੋਣ ਦੇਣੀ।
ਇਹਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਣਾ ਚਾਹੀਦਾ ਜੀ, ਕਿਉਂਕਿ ਇਹ ਬੈਂਕ ਮਤਲਬ ਇੰਨਾ ਨਹੀਂ ਕਰ ਸਕਦਾ ਔਰ ਇਹ ਇੱਕ ਲੱਖ ਵੀ ਨਹੀਂ ਕੱਟ ਸਕਦੇ। ਇਹਨਾਂ ਨੇ ਉਣੱਤਰ ਲੱਖ ਦੇ ਕੰਟਰੈਕਟ, ਉਣੱਤਰ ਕਰੋੜ ਦੇ ਕੰਟਰੈਕਟ ਕੱਟਤੇ।
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਵੀ ਕਹਾਂ ਕਿ ਜਿਹੜਾ ਕੰਟਰੈਕਟ ਹੁੰਦਾ ਵਾ, ਉਹ ਕੰਟਰੈਕਟ ਕੈਂਸਲ ਨਹੀਂ ਹੁੰਦਾ ਆਪਣੇ ਆਪ, ਕੰਟਰੈਕਟ ਕੈਂਸਲ ਨਹੀਂ ਹੋ ਸਕਦਾ। ਉਹਦੇ ਵਿੱਚ ਪੈਸੇ ਜਮ੍ਹਾਂ ਕਰਾਉਣੇ ਆ ਜਾਂ ਨਹੀਂ ਕਰਾਉਣੇ, ਉਹ ਬਕਾਇਦਾ ਇੱਕ ਲੈਟਰ ਇਸ਼ੂ ਕਰਦੇ ਆ ਬੈਂਕ ਵਾਲੇ, ਤਾਂ ਉਹ ਕਰ ਸਕਦੇ। ਯੂਨੀਲੇਟਰਲ ਕੁਛ ਨਹੀਂ ਹੁੰਦਾ, ਸਾਰਾ ਇਨ ਰਾਈਟਿੰਗ ਹੋਣੀ ਚਾਹੀਦੀ ਹੈ। ਇੱਕ ਤਾਂ ਇਹ ਬੈਂਕ ਨੇ ਬਹੁਤ ਵੱਡਾ ਧੱਕਾ ਕੀਤਾ। ਨੰਬਰ ਦੋ 'ਤੇ ਅਸੀਂ ਹੁਣ ਆਰ ਬੀ ਆਈ ਨੂੰ ਵੀ ਲਿਖਾਂਗੇ, ਬੈਂਕ ਦੇ ਇਹਨਾਂ ਦੇ ਹੈੱਡ ਆਫਿਸ ਵੀ ਲਿਖਾਂਗੇ, ਸਾਰੀ ਡਿਟੇਲ ਕਵਾਂਗੇ ਔਰ ਇੱਕ ਲੀਗਲ ਨੋਟਿਸ ਦੇਵਾਂਗੇ। ਬਾਕੀ ਪੁਲਿਸ ਕੰਪਲੇਂਟ ਆਲਰੇਡੀ ਦੇ ਦਿੱਤੀ ਹੈ, ਪੁਲਿਸ ਆਪਣਾ ਐਕਸ਼ਨ ਲੈ ਰਹੀ ਆ। ਉਹ ਇਹਨਾਂ ਨੂੰ ਵੀ ਬੁਲਾਇਆ ਸੀ ਪੁਲਿਸ ਨੇ, ਬੈਂਕ ਵਾਲਿਆਂ ਨੂੰ ਵੀ ਬੁਲਾਇਆ ਸੀ। ਬੈਂਕ ਵਾਲਿਆਂ ਨੇ ਕਹਿਣਾ ਜੀ ਸਾਡੇ ਕੋਲੋਂ ਗਲਤੀ ਹੋ ਗਈ, ਸਾਡੇ ਕੰਪਿਊਟਰ 'ਚ ਗਲਤੀ ਨਿਕਲੀ ਆ, ਇਹ ਆਪਣੇ ਆਪ ਪਤਾ ਨਹੀਂ ਲੱਗਾ ਸਾਨੂੰ। ਉਹਨੇ ਫਿਰ ਡੇਟ ਦਿੱਤੀ ਆ। ਆਪਣਾ ਕਸੂਰ ਮੰਨ ਗਏ ਆ ਪੁਲਿਸ ਅੱਗੇ। ਹੁਣ ਦੇਖੋ ਪੈਸੇ ਕਿੱਦੇ ਕਦੋਂ ਵਾਪਸ ਕਰਦੇ ਆ ਜਾਂ ਕਦੋਂ ਕਰਦੇ ਆ। ਲੇਕਿਨ ਇੱਦਾਂ ਦੇ ਜਿਹੜੇ ਬੈਂਕ ਆ, ਮੈਂ ਜਿਸ ਤਰ੍ਹਾਂ ਪਹਿਲੋਂ ਵੀ ਕਿਹਾ ਸੀਗਾ, ਇੱਦਾਂ ਦੇ ਬੈਂਕ ਜਿਨ੍ਹਾਂ ਨੂੰ ਬੈਂਕਿੰਗ, ਫੋਰਨ ਐਕਸਚੇਂਜ ਬੈਂਕਿੰਗ ਦਾ ਪਤਾ ਹੀ ਨਹੀਂ ਹੈ, ਉਹ ਇੱਦਾਂ ਦੇ ਬੈਂਕਾਂ ਨੂੰ ਹਟਾ ਦੇਣਾ ਚਾਹੀਦਾ, ਇਹਨਾਂ ਦਾ ਲਾਇਸੈਂਸ ਕੈਂਸਲ ਕਰਨਾ ਚਾਹੀਦਾ। ਇੱਕ ਲਾਇਸੈਂਸ ਮਿਲਦਾ ਵਾ ਫੋਰਨ ਐਕਸਚੇਂਜ ਦਾ ਕੰਮ ਕਰਨ ਵਾਸਤੇ, ਉਹ ਲਾਇਸੈਂਸ ਕੈਂਸਲ ਹੋਣਾ ਚਾਹੀਦਾ ਇਸ ਬ੍ਰਾਂਚ ਦਾ, ਔਰ ਇਹਨਾਂ ਦੇ ਹੋਰ ਸੀਨੀਅਰ ਅਫਸਰ ਜਿਹੜੇ ਆ, ਉਹਨਾਂ ਨੂੰ ਵੀ ਇੱਕ ਸਸਪੈਂਡ ਕੀਤਾ ਜਾਏ ਜਾਂ ਉਹਨਾਂ 'ਤੇ ਬਹੁਤ ਕੋਈ ਨਾ ਕੋਈ ਜ਼ਰੂਰੀ ਐਕਸ਼ਨ ਲਿਆ ਜਾਏ।
ਸਰ, ਇਹ ਕੋਈ ਸਿ- ਸਿਰਫ ਦਵਿੰਦਰ ਜੀ ਦਾ ਕੇਸ ਹੈ ਜਾਂ ਹੋਰ ਵੀ ਕੋਈ ਰਲਦਾ ਮਿਲਦਾ ਕੇਸ ਜਿਹਦੇ ਅਕੋਰਡਿੰਗ ਹੋ ਸਕਦਾ ਹੈ?
ਹੋਰ ਬੜੇ ਕੇਸ ਆ, ਹੋਰ ਬੜੇ ਕੇਸ ਆ। ਉਹ ਜੱਜ ਨੇ ਵੀ ਦੱਸਿਆ ਵਾ, ਇਹਨਾਂ ਦੇ ਵੀ ਪ੍ਰਾਈਵੇਟ ਬੈਂਕ ਵਾਲੇ ਜਿਸਲੇ ਤਾਂ ਉਹਨਾਂ ਨੇ ਅਕਾਊਂਟ ਲੈਣਾ ਹੁੰਦਾ, ਉਸ ਵੇਲੇ ਤਾਂ ਜਿੱਦਾਂ ਸ਼ਹਿਦ ਚੋਈ ਚੋਈ ਦਾ ਨਾ ਸ਼ਹਿਦ ਵਾਲੀਆਂ ਗੱਲਾਂ ਕਰਦੇ ਆ। ਬਟ ਮੈਂ ਇੱਕ ਗੱਲ ਸੁਣਾਉਣਾ ਕਿਸੇ ਦੀ ਦੋਸਤ ਦੀ, ਉਹ ਐਚ ਡੀ ਐਫ ਸੀ ਉਹਨੇ ਅਕਾਊਂਟ ਸ਼ਿਫਟ ਕੀਤਾ, ਉਹਨੇ ਪੀ ਸੀ ਐਫ ਸੀ ਲੈਣਾ ਸੀ।
ਉਹ ਪੀ ਸੀ ਐਫ ਸੀ ਉਹਨੂੰ ਪੰਦਰਾਂ ਦਿਨ ਪੀ ਸੀ ਐਫ ਸੀ ਨਹੀਂ ਦਿੱਤਾ। ਫਿਰ ਹਾਰ ਕੇ ਉਹਨੇ ਬੈਂਕ ਚੇਂਜ ਕੀਤਾ। ਉਹ ਕਹਿੰਦਾ, ਜੇ ਤੁਸੀਂ ਪੰਦਰਾਂ ਦਿਨ ਮੈਨੂੰ ਪੀ ਸੀ ਐਫ ਸੀ ਨਹੀਂ ਦੇ ਸਕਦੇ, ਇਹਦਾ ਮਤਲਬ ਮੇਰੀ ਪੰਦਰਾਂ ਦਿਨ ਫੈਕਟਰੀ ਬੰਦ ਹੋ ਗਈ। ਇਹਨਾਂ ਦਾ ਸਿਸਟਮ ਕੀ ਪ੍ਰਾਈਵੇਟ ਬੈਂਕਾਂ ਦਾ ਉਹ ਇਹ ਆ ਕਿ ਇਹਨਾਂ ਨੂੰ ਕੋਈ ਵੀ ਇਹਨਾਂ ਨਾਲ ਗੱਲ ਕਰੋ, ਇਹ ਆਪਣੇ ਹੈੱਡ ਆਫਿਸ ਤੋਂ ਪਰਮਿਸ਼ਨ ਲੈਂਦੇ ਆ, ਫਿਰ ਜਾ ਕੇ ਤੁਹਾਡੇ ਨਾਲ ਗੱਲ ਕਰਦੇ ਆ। ਬਹੁਤ ਹੀ ਗਲਤ ਸਿਸਟਮ ਆ। ਇਹਨਾਂ ਦਾ ਲਾਇਸੈਂਸ ਇਮੀਡੀਏਟਲੀ ਕੈਂਸਲ ਹੀ ਹੋਣਾ ਚਾਹੀਦਾ, foreign exchange licence.
Sir, industry ਪੂਰੀ ਇਕਜੁੱਟ ਹੈ ਇਸ ਦੇ ਖਿਲਾਫ ਆਵਾਜ਼
ਬਿਲਕੁਲ ਇਕਜੁੱਟ।